ਗੱਠੇ ਲਾਉਣੇ ਮਾਮਾ ਜੀ?
ਹਾਂ ਪੁੱਤ, ਉਰੇ ਆ ਜਾ ਇੱਧਰ। ਗੱਠੇ ਲਾਉਣੇ ਆ, ਕੁਛ ਤਾਂ ਆਪਾਂ ਖੇਤ ਲਾਤੇ।
ਹਾਂ।
ਖੇਤ ਦਾ ਕਾਫੀ ਲਾਤੇ, ਉਰੇ ਥੋੜੇ ਲਾਏ ਨੇਗੇ।
ਅੱਛਾ।
ਤੇ ਘਰ ਜੋਕਰੇ ਉਰੇ ਹੋ ਜਾਣਗੇ। ਚੱਲ ਕਈ ਵਾਰੀ ਖੇਤ ਪੱਟਣ ਨਹੀਂ ਜਾਇਆ ਜਾਂਦਾ ਹੁੰਦਾ।
ਹਾਂ। ਹਾਂ।
ਤੇਰੀ ਮਾਮੀ ਨੂੰ ਹਾਕ ਮਾਰ ਕੇ ਲਗਾ ਪੁੱਤ, ਕਾ ਲਗਾ ਦੇ ਉਹਦੇ ਨਾਲ ਲਿਆ ਕੇ।
ਲਿਆਉ।
ਇੱਥੋਂ ਮਾਰ ਦਿਆ ਕਿ ਮੰਮੀ ਆ ਜਾ।
ਮਾਮੀ, ਮਾਮਾ ਮਾਮਾ ਹੀ ਸੱਦਨੇ ਉਹਨੂੰ, ਆਇਓ।
ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu ਵਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਹੋਰ ਸੁਣਾਓ ਸਾਰੇ, ਠੰਡ ਕਿਵੇਂ ਪੈ ਰਹੀ ਹੈ, ਕਿੰਨੀ ਕੁ ਪੈ ਰਹੀ ਹੈ? ਮੈਂ ਦੇਖੋ ਇੱਥੇ ਹੀਟਰ ਲਾਈ ਬੈਠੀ ਸੀਗੀ, ਹੁਣ ਘਟਾਇਆ ਮੈਂ ਤੇ ਤਾਂ ਇੱਥੇ ਸਿਲਾਈ ਕਰਨ ਨੂੰ ਦਿਲ ਕਰਦਾ ਨਹੀਂ, ਬਹੁਤ ਜ਼ਿਆਦਾ ਠੰਡ ਹੈਗੀ। ਸੂਰਜ ਤਾਂ ਜਿਹੜਾ ਕਿੰਨੇ ਦਿਨਾਂ ਤੋਂ ਦਿਖਾਈ ਨਹੀਂ ਦੇ ਰਿਹਾ। ਚਲੋ ਹੁਣ ਆਪਾਂ ਬਾਹਰ ਚੱਲਦੇ ਹਾਂ, ਬੁਲਾ ਰਹੇ ਨੇ ਮੈਨੂੰ। ਮੈਂ ਇੱਥੇ ਸੂਟ ਸਿਲਾਈ ਕਰ ਰਹੀ ਸੀ, ਦੇਖੋ ਜਿੱਪ ਲਾਈ ਹੈ ਮੈਂ, ਜਿਹੜੀ ਗੁੰਮ ਜਿਹੀ ਜਿੱਪ ਲੱਗਦੀ ਹੈ ਉਹ ਲਾਈ ਹੈ ਆਪਾਂ ਨੇ। ਫਿਰ ਕਿਸੇ ਦਿਨ ਜਿਹੜੀ ਹੈਗੀ ਵੀਡੀਓ ਵੀ ਦਵਾਂਗੇ ਤੁਹਾਨੂੰ। ਇੱਥੇ ਮੈਂ ਸੂਟ ਸਟਿਚ ਕਰ ਰਹੀ ਸੀ, ਬ੍ਰਾਈਡਲ ਸੂਟ। ਚਲੋ ਆਪਾਂ ਬਾਹਰ ਚੱਲੀਏ, ਹਾਕਾਂ ਮਾਰੀ ਜਾਂਦੇ ਨੇ ਮੈਨੂੰ ਝੱਟ, ਫਿਰ ਆ ਕੇ ਦੁਬਾਰਾ ਜਿਹੜੀ ਹੈਗੀ ਸਿਲਾਈ ਕਰਦੇ ਆ। ਹਾਂਜੀ।
ਆ ਜਾਓ, ਮੇਰੇ ਦਸ ਮਿੰਟ ਥੱਕ ਗਿਆ ਮੈਂ।
ਐਨਕ ਲਾ ਦਵਾਂ। ਲਾ ਤੇ ਕਿੰਨੇ ਕੁ ਰਹਿ ਗਏ?
ਥੋੜੇ ਰਹਿ ਗਏ, ਲਗਾ ਦਿਓ ਮੈਨੂੰ, ਆ ਜਾਓ।
ਇੱਧਰ ਲੱਗ ਰਹੇ ਨੇ ਜੀ ਪਿਆਜ਼ ਆਪਣੇ। ਆਹ ਕੱਲ੍ਹ ਲਾਏ ਸੀਗੇ ਥੋੜੇ ਜਿਹੇ ਪਿਆਜ਼, ਤੇ ਬਾਕੀ ਆ ਸਾਰੀ ਜਗ੍ਹਾ ਲਾਵਾਂਗੇ। ਕੁਛ ਖੇਤ ਆਪਾਂ ਨੇ ਪਿਆਜ਼ ਲਾਤੇ, ਕਿਉਂਕਿ ਘਰੇ ਵੀ ਨਹੀਂ ਸਰਦਾ ਹੈਗਾ ਲਾਏ ਬਿਨਾਂ। ਇਹ ਕੱਲ੍ਹ ਲਾਏ ਸੀਗੇ, ਕੱਲ੍ਹ ਫਿਰ ਆਥਣ ਜਿਹਾ ਹੋ ਗਿਆ, ਸੜਤੇ ਸੀਗੇ ਵਿੱਚ। ਮੈਂ ਕਿਹਾ ਸੀਗਾ, ਮੈਂ ਕਿਹਾ ਸਾਰੀ ਜਗ੍ਹਾ ਲਾ ਦਿਓ। ਇਹ ਤਾਜ਼ੀ ਮਿੱਟੀ ਪਈ ਹੋਈ ਹੈ, ਤਾਜ਼ੀ ਮਿੱਟੀ ਦੇ ਉੱਤੇ ਜਿਹੜਾ ਪਿਆ ਪਿਆਜ਼ ਬਹੁਤ ਬੜਾ ਹੁੰਦਾ। ਉੱਧਰ ਆਪਣੇ ਜਿਹੜੇ ਹੈਗੇ ਸਿਆਲੂ ਪਿਆਜ਼, ਦੇਖੋ ਹੁਣ ਪੱਟਣ ਦੇ ਯੋਗ ਨੇਗੇ। ਲੋਹੜੀ ਜਿਹੀ ਵੇਲੇ ਪੱਟਦੇ ਹੁੰਦੇ ਆ, ਹਜੇ ਲੋਹੜੀ 'ਚ ਦਿਨ ਹੈਗੇ ਆ। ਵੈਸੇ ਜਦੋਂ ਮੈਨੂੰ ਜ਼ਰੂਰਤ ਹੁੰਦੀ ਹੈ, ਹੁਣ ਪਿਆਜ਼ ਬਹੁਤ ਜ਼ਿਆਦਾ ਮਹਿੰਗੇ ਸੀਗੇ, ਜਦੋਂ ਮੈਨੂੰ ਜ਼ਰੂਰਤ ਹੁੰਦੀ ਮੈਂ ਇੱਥੋਂ ਪਿਆਜ਼ ਪੱਟ ਲੈਂਦੀ ਹਾਂ ਜੀ। ਇੱਥੋਂ ਪਿਆਜ਼ ਪੱਟ ਕੇ ਆਪਾਂ ਤੜਕਾ ਲਾਈ ਜਾਂਦੇ ਹਾਂ। ਬਾਕੀ ਜਦੋਂ ਆਪਾਂ ਨੂੰ ਅਜੇ ਆਪਣੇ ਕੋਲ ਜਗ੍ਹਾ ਬਹੁਤ ਹੈਗੀ ਹੈ, ਜਦੋਂ ਆਪਾਂ ਨੂੰ ਜਗ੍ਹਾ ਦੀ ਜ਼ਰੂਰਤ ਹੋਈ ਤਾਂ ਆਪਾਂ ਸਾਰੇ ਪਿਆਜ਼ ਪੱਟ ਵੀ ਲੈਣੇ ਆ। ਇਹ ਜਿਹੜੇ ਸਿਆਲੂ ਪਿਆਜ਼ ਨੇ, ਇਹਨਾਂ ਦੀਆਂ ਭੂਕਾਂ ਨਹੀਂ ਜਿਹੜੀਆਂ ਹੈਗੀਆਂ ਕੱਟਣੀਆਂ ਹੁੰਦੀਆਂ, ਭੂਕਾਂ ਕੱਟੇ ਨਾ ਇਹਨਾਂ ਦੀਆਂ, ਫਿਰ ਇਹ ਪਿਆਜ਼ ਖਰਾਬ ਹੋ ਜਾਂਦੇ ਆ। ਇਹ ਇੱਦਾਂ ਹੀ ਭੂਕਾਂ ਨਾਲ ਹੀ ਪੱਟ ਕੇ ਰੱਖ ਲਓ। ਰੱਖ ਕੇ ਦੇਖੋ ਬਹੁਤ ਸੋਹਣੇ ਪਿਆਜ਼ ਹੋਏ ਹੋਏ ਨੇ।
ਆਹ ਕੱਖ ਕੁੱਖ ਜੇ ਤਾਂ ਨਾਲ ਹੁੰਦੇ ਪੱਟ ਦਿਆ ਕਰੋ। ਦੇਖੋ ਮੇਰਾ ਹੱਥ ਨਹੀਂ ਖੜਦਾ, ਜਦੋਂ ਵੀ ਮੈਂ ਬਾੜੀ ਦੇ ਵਿੱਚ ਆਉਣੀ ਆ ਪਹਿਲਾਂ ਹੁਣ ਸਾਰ ਕੱਖ ਪੱਟਦੀ ਆ। ਦੇਖੋ ਆਪਣੇ ਹਰੇ ਮਟਰ ਲਾਏ ਹੋਏ ਆ, ਇਹ ਵੀ ਫੁੱਲ ਆ ਰਹੇ ਆ ਲੱਗਣ ਨੂੰ, ਜਿਹੜੇ ਹੈਗੇ ਤਿਆਰ ਨੇਗੇ ਹਰੇ ਮਟਰ। ਇੱਧਰ ਜਿਹੜੇ ਹੈਗੇ ਮੇਥੇ ਲੱਗੇ ਹੋਏ ਆ। ਆਹ ਦੇਖੋ ਪਿਆਜ਼, ਬਹੁਤ ਜ਼ਿਆਦਾ ਸੋਹਣੇ ਪਿਆਜ਼ ਹੋਏ ਹੋਏ ਆ। ਇੱਥੋਂ ਪਿਆਜ਼ ਪੱਟ ਲੈਂਦੇ ਹਾਂ ਜਦੋਂ ਜ਼ਰੂਰਤ ਹੁੰਦੀ ਆ ਉਦੋਂ ਪੱਟ ਲੈਂਦੇ ਹਾਂ। ਮੋਟੇ ਮੋਟੇ ਪਿਆਜ਼ ਨੇ ਇਹ। ਆਪਣੇ ਸਿਆਲੂ ਪਿਆਜ਼ ਆਪਾਂ ਘੱਟ ਹੀ ਲਾਉਣੇ ਹੁੰਦੇ ਆ, ਹਾੜੂ ਪਿਆਜ਼ ਕਿਉਂਕਿ ਸਾਰਿਆਂ ਨੂੰ ਪਤਾ ਲੰਬਾ ਟਾਈਮ ਚੱਲਦੇ ਆ। ਜਿਹੜੇ ਹਾੜੂ ਪਿਆਜ਼ ਆ ਉਹ ਜ਼ਿਆਦਾ ਲਾਉਣੇ ਹੁੰਦੇ ਆ। ਖੇਤ ਵੀ ਲਾਤੇ ਕਾਫੀ ਬੜੇ, ਕਾਫੀ ਜਗ੍ਹਾ 'ਚ ਖੇਤ ਲਾਤੇ ਤੇ ਆਪਣੇ ਘਰੇ ਹੀ ਪਨੀਰੀ ਤਿਆਰ ਕਰੀ ਹੋਈ ਤੇ ਆ ਜਾਓ, ਨਾਲੇ ਮੈਂ ਪਨੀਰੀ ਦਿਖਾਉਣੀ ਆ, ਨਾਲੇ ਤੁਹਾਨੂੰ ਕਿੰਨੀ ਕੁ ਲਿਆ ਕੇ ਦੇਵਾਂ ਜੀ ਪੱਟ ਕੇ?
ਪਨੀਰੀ ਪੱਟ ਲਿਓ ਥੋੜੀ ਜੀ।
ਅੱਛਾ।
ਮੈਂ ਆਵਾਂ ਕਿ ਲੈ ਆਵਾਂਗੇ?
ਨਾ ਮੈਂ ਪੱਟ ਲਿਆਉਂਗੀ, ਆ ਜਾਓ ਚੱਲੀਏ। ਪਨੀਰੀ ਆਪਾਂ ਨੇ ਘਰੇ ਹੀ ਬੀਜੀ ਤੇ ਇੰਨੀ ਵਧੀਆ ਪਨੀਰੀ ਹੋਈ ਸੀਗੀ ਤਿਆਰ। ਆਹ ਸਾਰੀ ਆਹ ਸਾਰੀ ਜਗ੍ਹਾ ਦੇ ਵਿੱਚ ਆਹ ਸਾਰੀ ਜਗ੍ਹਾ ਦੇ ਵਿੱਚ ਪਨੀਰੀ ਲਾਈ ਹੋਈ ਸੀ। ਇੱਥੋਂ ਪਹਿਲਾਂ ਪਨੀਰੀ ਆਪਾਂ ਨੇ ਪੱਟ ਕੇ ਖੇਤ ਲਾਤੀ। ਇੱਥੇ ਜਿਹੜੇ ਹੈਗੇ ਆਪਾਂ ਮੇਥੇ ਬੀਜਤੇ ਸੀਗੇ, ਆਹ ਮੇਥੇ ਬੀਜੇ ਹੋਏ ਆ ਜਿਹੜੇ ਹੈਗੇ ਆਪਣੇ ਪਸੇਤੇ ਮੇਥੇ ਕੰਮ ਆ ਜਾਣਗੇ। ਥੋੜ੍ਹਾ ਜਿਹਾ ਵੈਸੇ ਹੀ ਮੈਂ ਧਨੀਆ ਲਾਤਾ ਸੀਗਾ, ਹੁਣ ਇਹ ਸਾਰਾ ਦੁਬਾਰਾ ਫੁੱਟ ਰਿਹਾ ਕੇਰਾ, ਸਾਰਾ ਧਨੀਆ ਕੱਟ ਲਿਆ, ਬਹੁਤ ਜ਼ਿਆਦਾ ਸੋਹਣਾ ਲੱਗਦਾ ਸੀਗਾ ਧਨੀਆ। ਆਹ ਦੇਖੋ ਪਨੀਰੀ ਹਜੇ ਵੀ ਕਾਫੀ ਜ਼ਿਆਦਾ ਪਨੀਰੀ ਹੈ, ਖੇਤ ਆਪਾਂ ਹੋਰ ਵੀ ਲਾ ਦਾਂਗੇ ਪਨੀਰੀ। ਹੁਣ ਇਹ ਐਂ ਦੇਖੋ ਪੋਲੀ ਜਿਹੀ ਮਿੱਟੀ ਨਾਲ ਬਸ ਇਸ ਤਰ੍ਹਾਂ ਕਰਕੇ ਆਹ ਦੇਖੋ ਕਿੰਨੀ ਜ਼ਿਆਦਾ ਵਧੀਆ ਪਨੀਰੀ ਹੈ ਜਿਹੜੀ ਹੈਗੀ ਘਰ ਦੇ ਵਿੱਚ ਤਿਆਰ ਕਰੀ ਹੋਈ। ਪਿਆਜ਼ ਬਿਲਕੁਲ ਮਿੱਠਾ, ਕਿਉਂਕਿ ਪਿਛਲੇ ਸਾਲ ਵਾਲੇ ਵੀ ਆਪਣੇ ਇਹੀ ਪਨੀਰੀ ਸੀਗੀ। ਉੱਥੋਂ ਲੈਣ ਜਾਂਦੇ ਹਾਂ ਜੀ ਪਨੀਰੀ ਬਹੁਤ ਜ਼ਿਆਦਾ ਮਹਿੰਗੀ ਹੈ, ਕਿਉਂਕਿ ਹੁਣ ਤਾਂ ਬਸ ਕਿੱਲੋਆਂ 'ਚ ਦੇਣ ਲੱਗ ਗਏ, ਅੱਗੇ ਤਾਂ ਜਗ੍ਹਾ ਮਿਣ ਕੇ ਦਿੰਦੇ ਹੁੰਦੇ ਸੀਗੇ, ਹੁਣ ਜਿਹੜੀ ਹੈਗੀ ਕਿੱਲੋਆਂ 'ਚ ਦੇਣ ਲੱਗ ਗਏ ਪਨੀਰੀ। ਤਾਂ ਕਰਕੇ ਆਪਾਂ ਨੇ ਜਦੋਂ ਕਣਕਾਂ ਜੇ ਬੀਜਦੀਆਂ ਨੇ ਉਦੋਂ ਇਹ ਪਨੀਰੀ ਬੀਜੀ ਜਾਂਦੀ ਹੈ, ਆਪਾਂ ਨੇ ਘਰੇ ਹੀ ਤਿਆਰ ਕਰ ਲਈ।
ਬਹੁਤ ਆ ਇੱਥੇ, ਬਹੁਤ ਆ, ਬਹੁਤ ਆ,
ਹੈਂ ਜੀ, ਕਿੰਨੀ ਕੁ ਪੱਟਾਂ ਦੇਖੋ, ਜਗ੍ਹਾ ਥੋੜ੍ਹੀ ਹੋਈ ਹੈ ਨਾ।
ਜਗ੍ਹਾ ਥੋੜੀ ਆ। ਨਾ ਦਿਖਾਇਓ ਮਾੜਾ ਜਿਹਾ,
ਆਹ ਦੇਖੋ,
ਥੋੜੀ ਹੋਰ ਪੱਟ ਲਓ। ਆਹ ਦੇਖੋ ਜੀ, ਥੋੜੀ ਪਨੀਰੀ ਵੱਧ ਮੱਲੀ ਵੀ ਆ, ਇਹਨੂੰ ਉੱਪਰੋਂ ਬਸ ਇੰਨਾ ਕੁ ਆਪਾਂ ਐਂ ਤੋੜ ਦਾਂਗੇ ਇਸ ਤਰ੍ਹਾਂ,
ਨਹੀਂ ਇੰਨੀ ਕਿੰਨੀ ਕੁ ਮੱਲੀ ਆ, ਨਾ ਤੋੜੋ ਕਿਤੇ ਤੋੜ ਕੇ ਖਰਾਬ ਹੀ ਨਾ ਹੋ ਜੇ।
ਇਸ ਤੋਂ ਤੋੜ ਦਾਂਗੇ, ਫਿਰ ਇਹ ਵਧੀਆ ਖੜੀ ਹੋ ਕੇ ਚੱਲ ਪੂਗੀ। ਥਾਂ ਤਾਂ ਥੋੜ੍ਹੀ ਸੀਗਾ, ਮੈਂ ਇਕੱਲਾ ਵੀ ਲਾ ਆਉਂਦਾ, ਪਰ ਮੈਨੂੰ ਬੁਖਾਰ ਹੋ ਗਿਆ ਰਾਤ, ਮੈਂ ਹੁਣੀ ਉੱਠਿਆ ਜੇ, ਇਸ ਕਰਕੇ ਇਹਨੂੰ ਹਾਕ ਮਾਰੀ। ਕੁਛ ਕੱਲ੍ਹ ਲਾਤੇ ਤੇ ਕੁਛ ਅੱਜ ਲਾ ਦਾਂਗੇ, ਤੇ ਨਾਲ ਲਾ ਕੇ ਲਗਾ ਦਿੰਦੇ ਹਾਂ। ਗੱਡੀ ਡਾਊਨ ਹੀ ਆ ਅੱਜ ਤੇ
ਗੱਡੀ ਤਾਂ ਹੁਣ ਗੋਲੀਆਂ ਦੇ ਕੇ ਜੋ ਡਾਕਟਰ ਆ ਕੇ ਗੱਡੀ ਤਾਂ ਹੁਣ ਕਾਮਯਾਬ ਹੋ ਜੂਗੀ।
ਹਾਂ ਬਸ ਬਹੁਤ ਹਾਂ ਜੇ ਲੈ ਗੋਲੀ ਤਾਂ ਲੈਣੀ ਆ ਤਾਂ ਤੇ ਸਿਰ ਦੇ ਵੜ ਆ ਆ ਆ ਜਾਓ, ਆ ਜਾਓ, ਲਗਾ ਦਿਓ ਮੇਰੇ ਨਾਲ।
ਹਲੋ ਤੁਸੀਂ ਆਪ ਹੀ ਕੱਟ ਲਓ, ਕੋਈ ਨਹੀਂ, ਲੈ ਚਲੋ। ਆ ਜਾਓ ਜੀ, ਲਾਉਣੇ ਆ ਪਿਆਜ਼ ਆਪਾਂ। ਹੁਣ ਤਾਂ ਥੋੜ੍ਹੀ ਜਿਹੀ ਜਗ੍ਹਾ ਰਹਿ ਗਈ, ਨਹੀਂ ਮੈਂ ਨਾਲ ਵੀ ਲਵਾ ਦਿੰਦੀ, ਕਿਉਂਕਿ ਪਹਿਲਾਂ ਮੇਰੇ ਕੋਲੇ ਦੁਕਾਨ ਤੇ ਕੋਈ ਆ ਗਿਆ। ਜੋ ਪਹਿਲਾਂ ਵੀ ਇਹਨਾਂ ਨੇ ਮੈਨੂੰ ਹਾਕ ਮਾਰੀ ਉਦੋਂ ਮੇਰੇ ਕੋਲ ਕੋਈ ਆ ਗਿਆ, ਨਹੀਂ ਮੈਂ ਹੁਣ ਨੂੰ ਤਾਂ ਅਸੀਂ ਲਾ ਦਿੰਦੇ। ਪਹਿਲਾਂ ਕੋਈ ਦੁਕਾਨ ਤੇ ਆ ਗਿਆ ਸੀਗਾ।
ਤੇ ਹੁਣ ਚਲੋ ਥੋੜੀ ਜਿਹੀ ਜਗ੍ਹਾ, ਹੁਣ ਮੈਂ ਕਾਹਨੂੰ ਹੱਥ ਲਵੇੜਨੇ ਨੇ, ਲਾ ਦਿਓ ਤੁਸੀਂ।
ਆ ਜਾਓ, ਲਾ ਦੋ। ਕਈ ਵਾਰੀ ਹੱਥ ਦਾ ਫਰਕ ਪੈ ਜਾਂਦਾ, ਕਿਸੇ ਹੱਥ ਦੇ ਵੱਧ ਹੁੰਦੇ ਨੇ, ਕਿਸੇ ਦੇ ਘੱਟ ਹੁੰਦੇ ਨੇ।
ਨਾ ਨਾ
ਦੇਖ ਲਓ, ਲਾ ਕੇ ਆ ਜਾਓ।
ਹਾਂ, ਕੋਈ ਨਹੀਂ, ਲਾ ਲਓ, ਖੇਤ ਲਾ ਆਵਾਂਗੇ ਇੱਕ ਦਿਨ। ਨਹੀਂ, ਹਰੇਕ ਸਾਲ ਮੈਂ ਜਿਹੜੇ ਹੈਗੇ ਨਾਲ ਪਿਆਜ਼ ਲਵਾਉਣੀ ਹੁੰਦੀ ਆ, ਹਰ ਇੱਕ ਸਾਲ ਪਿਆਜ਼ ਪਹਿਲਾਂ ਤੋਂ ਹੀ ਮੈਂ ਲਵਾ ਕੇ ਆਉਣੀ ਆ।
ਖੇਤ ਆ ਜੀ
ਮੈਨੂੰ ਉਹੀ ਸ਼ੌਂਕ ਹੈ। ਅੱਗੇ ਮੈਂ ਜੇ ਖੇਤ ਵੀ ਲਾਉਂਦੇ ਹੁੰਦੇ ਪਹਿਲਾਂ ਤੇ ਮੈਂ ਵਗ ਜਾਂਦੀ ਤੀ ਨਾਲ, ਵੈਸੇ ਹੀ ਹਨਾ ਸ਼ੌਂਕ ਦੀ ਮਾਰੀ ਹੋਈ, ਨਾਲੇ ਖੇਤ ਲਵਾਏ ਆਉਂਦੇ ਤੇ ਹੁਣ ਉਧਰ ਫੇਰ
ਆਉਂਦੀ ਆ ਭਾਈ। ਚਲੋ ਭਾਈ ਕਰਨ, ਇੱਧਰ ਨੂੰ ਕਰ। ਚੱਲ ਕਰਨ, ਤੇਰੀ ਮਾਮੀ ਦਾ ਤਾਂ ਗਾਹਕ ਆ ਗਿਆ ਉਧਰ, ਉਹਨੇ ਲਾਉਣ ਲੱਗਣਾ ਸੀਗਾ, ਬਾਗੀ ਉਹ ਤਾਂ। ਆ ਜਾ ਹੁਣ, ਆਪਾਂ ਨੂੰ ਲਾਉਣਾ ਪਊ ਦੋਨਾਂ ਨੂੰ। ਕੈਮਰਾ ਆਫ ਕਰ ਦੇ, ਕੈਮਰਾ ਆਫ ਕਰਕੇ ਆ ਜਾ।
ਹਾਂਜੀ। ਓਕੇ।
ਚੱਕ ਲੱਗ।
ਦੱਸ ਕੀ ਮਤਲਬ ਹੈ?
ਹਾਂ, ਦਿਮਾਗ ਤੇ ਜ਼ੋਰ ਪਾਉਣਾ ਹੋਊ। ਸਾਰੇ ਕੱਢਣਾ
ਗੂਗਲ ਤੇ ਸਰਚ ਕਰਕੇ ਫਿਰ ਇਹਨੇ ਹੁਣ ਮੁੰਡੇ ਨੇ ਮੈਨੂੰ ਜਵਾਬ ਇਹਨੂੰ ਤਾਂ ਵੀ ਨਹੀਂ ਆਇਆ, ਗੂਗਲ ਤੋਂ ਵੀ ਨਿਕਲਿਆ
ਮੈਨੂੰ ਇਹ ਨਹੀਂ ਹੈ।
ਹੈ।
I don't it.
I don't it. ਨਾਲੇ ਮੈਨੂੰ ਇੰਗਲਿਸ਼ ਆਉਂਦੀ ਨਹੀਂ ਹੈਗੀ।
ਫਿਰ ਮੈਂ ਤੈਨੂੰ ਦੱਸੀ ਤਾਂ ਜਾਣਾ, ਹੋਰ ਪੁੱਛ ਲੈ ਕੀ ਪੁੱਛਣਾ।
ਹੋਰ ਪੁੱਛਾਂ?
ਸਭ ਕੋ ਹੁੰਦਾ।
ਹੋਰ ਮੈਨੂੰ ਨਹੀਂ ਨਾ ਆਉਂਦੀ। I don't it, ਇਹ ਤਾਂ ਕੋਈ ਮਤਲਬ ਹੀ ਨਹੀਂ ਹੈਗਾ।
ਉਹ ਹੈਗਾ।
ਕੀ ਹੈ?
ਮੈਨੂੰ ਇਹ ਨਹੀਂ ਹੈ। ਗੱਲ ਆ ਕੋਈ ਯਾਰ ਹਰ ਵਕਤ ਹੀ।
ਬੇਇੱਜ਼ਤੀ ਹਰ ਵਕਤ ਬੇਇੱਜ਼ਤੀ ਬੇਇੱਜ਼ਤੀ ਨੂੰ ਤੂੰ ਐਡਾ ਕਿੱਡਾ ਕੁ ਐਮ ਐਲ ਏ ਹੈਗਾ ਵੀ ਬੇਇੱਜ਼ਤੀ ਹੁੰਦੀ ਹੈ ਤੇਰੀ।
ਹੁਣ ਵੀ ਲਈ ਬੈਠੀ ਆ।
ਲਾਈ ਨਹੀਂ ਹੋਈ, ਕੱਟਤੀ।
ਪਤਾ ਮੈਨੂੰ।
ਸਾਰਾ ਦਿਨ ਸਨੈਪ ਪਾਈ ਜਾਊਗਾ, ਹੁਣ ਸਾਡੀ ਖਿੱਚ ਖਿੱਚ ਸਨੈਪ ਪਾਈ ਜਾਂਦਾ।
ਲੈ ਹੁੱਡੀ ਮੈਂ ਪਾਈ ਨਹੀਂ।
ਹੋਰ ਸਨੈਪ ਤਾਂ ਆਪਦੀ ਪਾਈ ਦੀ ਹੁੰਦੀ ਹੈ, ਕਿਸੇ ਦੀ ਥੋੜ੍ਹਾ ਪਾਈ ਦੀ ਹੈ। ਹੂੰ
ਮੈਂ ਹੁੱਡੀ ਪਾਈ ਆ?
ਪਾਈ ਤਾਂ ਪਈ ਤੀ ਕੱਲ੍ਹ ਬਾਦਸ਼ਾਹਪੁਰ ਦੀ। ਮੈਂ ਰੋਜ਼ ਚੈੱਕ ਕਰਦੀ ਹਾਂ, ਕਦੇ ਸਾਡੇ chulhe ਦੀ ਪਾ ਦਿੰਦਾ, ਕਦੇ ਸਾਡੀ ਕੋ ਕਦੇ ਸਾਡੀ ਕੋਠੀ ਦੀ ਪਾ ਦਿੰਦਾ।
ਕਦੇ ਵੀ ਨਹੀਂ ਪਾਈ।
ਇੰਨੀਆਂ ਸਨੈਪਾਂ ਪਾਉਂਦਾ ਇਹ ਮੁੰਡਾ ਸਨੈਪਚੈਟ 'ਤੇ। ਕੀ I D ਹੈ ਤੇਰੀ? ਦੱਸ ਦੇ ਜੇ ਫੋਲੋਵਰ ਵਧਾਉਣੇ ਨੇ।
ਲੋੜ ਹੀ ਨਹੀਂ।
ਲੋੜ ਨਹੀਂ, ਮੈਂ ਦੱਸ ਦਿੰਦੀ ਹਾਂ।
ਦੱਸ ਦੇ।
ਨਾ ਕਿਉਂ ਅਸੀਂ ਤੇਰਾ ਮਸ਼ਹੂਰੀ ਕਰੀਏ ਹਨਾ। ਖਵਾ ਦਾਂਗੇ, ਚੱਲ ਚੱਲੀਏ।
ਨਹੀਂ।
ਚੱਲ ਆਪਾਂ ਹੱਥਾਂ ਚੱਲੀਏ, ਚੱਲ ਹੱਥਾਂ ਚੱਲੀਏ।
ਚੱਲ ਹੁਣ ਨਹੀਂ ਜਾਣਾ।
ਚੱਲ ਉਹ ਕੱਢ ਕੇ ਲਿਆ ਤੇਰੇ ਮਾਮੇ ਨੂੰ ਕਹਿ।
ਮਾਮਾ ਚੱਲੀਏ ਹੱਥ ਨਾ।
ਇਹ ਕਹਿੰਦਾ ਮੈਂ ਖਾਣਾ ਪੀਜ਼ਾ, ਹੁਣ ਅਸੀਂ ਇਹਨੂੰ ਪੀਜ਼ਾ ਖਵਾਉਣ ਜਾਂਦੇ ਹਾਂ। ਚੱਲ ਸੱਚੀ
ਚੱਲ।
ਸ਼ਨੀਵਾਰ ਚੱਲਾਂਗੇ, ਇੱਕ ਨਾਲ ਇੱਕ ਫ੍ਰੀ ਹੁੰਦਾ ਉੱਥੇ।
ਮੈਂ ਉਦੋਂ ਪਿੰਡ ਹੂੰ।
ਛੁੱਟੀਆਂ ਕੱਟਣ ਆਇਆ, ਲੈ ਕੇ ਚੱਲਾਂਗੇ ਪੱਕਾ।
ਠੀਕ ਆ।
ਹਰਸ ਤੋਂ ਮੰਗਾ ਲਾਂਗੇ ਪੀਜ਼ੇ ਦੀ ਗੱਲ ਹੈ ਕੋਈ।
ਹੂੰ ਹੂੰ।
ਪੀਜ਼ਾ ਖਵਾ ਦੇਣਾ ਮੁੰਡੇ ਨੂੰ, ਮੁੰਡੇ ਨੂੰ ਪੀਜ਼ਾ ਖਵਾ ਦੇਣਾ। ਕਹਿੰਦਾ ਲਾਲਾਂ ਡਿੱਗਦੀਆਂ ਨੇ ਮੂੰਹ ਚੋਂ।
ਮੇਰਾ ਵੀ ਜੀ ਕਰਦਾ।
ਗਜਿਆ ਤਾਂ ਇਹ ਪੁੱਠੇ ਕੰਮਾਂ ਤੇ। ਉਧਰ ਗਠਾਲੇ ਵਾਲੇ ਸਾਨੂੰ ਗਾਲਾਂ ਦਿੰਦੇ ਨੇ, ਕਹਿੰਦੇ ਮੁੰਡੇ ਨੂੰ ਪੱਟ ਕੇ ਤੋਰ ਦਿਓ।
ਜੀ ਲੱਗ ਗਿਆ ਤੇਰੇ ਨੂੰ ਕੀ ਕਰਨ
ਲੱਜੀ ਹੁਣ ਇਹਦੀ ਸ਼ਕਲ ਤੋਂ ਨਹੀਂ ਦਿੰਦਾ।
ਕੋਸਾ ਪੂਰਾ।
ਸਾਰਾ ਕੰਮ ਵੱਧ ਗਿਆ ਜੀ। ਜੀਰਾ, ਜੀਰੇ ਦੀ ਭਰੀ ਹੋਈ ਕੌਲੀ ਕੁਛ ਥੱਲੇ ਡੁੱਲ ਗਿਆ, ਕੁਛ ਮੈਂ ਅੱਗ 'ਚ ਸਿੱਟਤਾ, ਕੁਛ ਨੂਣਦਾਨੀ 'ਚ ਡੁੱਲ ਗਿਆ। ਇਹਦਾ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ। ਮੇਰੇ ਹੱਥ 'ਚ ਜਿਹੜੀ ਚੀਜ਼ ਬਹੁਤ ਜ਼ਿਆਦਾ ਡੁੱਲਦੀ ਹੈ। ਮਸਾਲਾ ਮੈਂ ਵਿੱਚ ਪਾਤਾ, ਇਹਨੂੰ ਸਮਾਰ ਕੇ ਭੁੰਨਾਂਗੇ। ਵਿੱਚ ਹੀ ਅਦਰਕ, ਹਰੀ ਮਿਰਚ, ਲਸਣ, ਪਿਆਜ਼ ਸਾਰਾ ਕੁਛ ਜਿਹੜਾ ਹੈਗਾ ਗ੍ਰਾਈਂਡ ਕਰ ਲਿਆ ਸੀਗਾ, ਪੇਸਟ ਜਿਹਾ ਬਣਾ ਲਿਆ। ਤਰੀ ਵਾਲੀ ਦਾਲ ਸਬਜ਼ੀ ਜਿਹੜੀ ਹੈਗੀ ਹੈ ਇੱਦਾਂ ਹੀ ਵਧੀਆ ਬਣਦੀ ਹੈਗੀ। ਜੇ ਸਾਰਾ ਕੁਛ ਕੁੱਟ ਕੇ ਆਪਾਂ ਤੜਕਾ ਲਾਉਣੇ ਆ, ਇਹਨੂੰ ਸਮਾਰ ਕੇ ਆਪਾਂ ਜਿਹੜਾ ਹੈਗਾ ਭੁੰਨਾਂਗੇ। ਸੇਕ ਉਹ ਤਾਂ ਬਹੁਤ ਜ਼ਿਆਦਾ ਪੈਂਦਾ chulhe 'ਚ। ਅੱਜ ਥੋੜ੍ਹੀ ਜਿਹੀ ਜਿਹੜੀ ਹੈਗੀ ਸ਼ਾਮ ਜੇ ਨੂੰ, ਦੁਪਹਿਰੇ ਜੇ ਕਹਿ ਲਈਏ, ਧੁੱਪ ਵੀ ਨਿਕਲ ਆਈ ਸੀਗੀ। ਇਹਨੂੰ ਚੱਕ ਕੇ ਜਾਂ ਸਾਲ ਲਾਂਗੇ ਜੀਰੇ ਨੂੰ ਮਾੜਾ ਮੋਟਾ, ਕਿਉਂਕਿ ਇਹਦੇ ਵਿੱਚ ਮਿੱਟੀ ਰਲ ਗਈ। ਆਹ ਜਿਹੜਾ ਹੈਗਾ ਆਲੂ ਕੱਟ ਕੇ ਰੱਖ ਲਏ, ਮਟਰ ਕੱਢ ਕੇ, ਧਨੀਆ ਕੱਟ ਕੇ ਰੱਖਿਆ। ਤੜਕਾ ਲਾ ਦਿੰਨੀ ਆ ਮੈਂ, ਦਾਲ ਹੌਲੀ ਹੌਲੀ ਬਣੀ ਜਾਊਗੀ। ਤੇ ਇੰਨੇ ਇੱਕ ਸਲਵਾਰ ਦੀ ਕਟਿੰਗ ਕਰਕੇ ਆਉਣੀ ਆ, ਕਿਉਂਕਿ ਉਹ ਮੈਂ ਫੜਾਉਣੀ ਆ ਸਿਲਾਈ ਵਾਲਿਆਂ ਨੂੰ, ਉਹ ਸੂਟ ਜਲਦੀ ਦੇਣਾ ਕਿਸੇ ਦਾ। ਮੈਂ ਕਿਹਾ ਚਲੋ ਇੱਕ ਵਾਰੀ ਮੈਂ ਤੜਕਾ ਲਾ ਦਾਂ, ਕਿਉਂਕਿ ਇਹ ਜਿਹੜੀ ਹੈਗੀ ਸਬਜ਼ੀ ਹੌਲੀ ਹੌਲੀ ਅੱਗ ਤੇ ਰਿੱਝੀ ਜਾਵੇ ਫਿਰ ਬਹੁਤ ਜ਼ਿਆਦਾ ਵਧੀਆ ਬਣਦੀ ਹੈ, ਘੁਲ ਕੇ ਜੇ ਘੁਲ ਜਾਂਦੀ ਹੈ ਪੂਰੀ ਤਰੀ ਵਾਲੀ ਸਬਜ਼ੀ ਜਿਹੜੀ ਹੈਗੀ ਆਲੂ ਮਟਰਾਂ ਦੀ।
ਲਓ ਜੀ, ਸਬਜ਼ੀ ਆਪਣੀ ਬਣ ਗਈ ਤੀ। ਹੁਣ ਆਪਾਂ ਇੱਥੇ ਬਣਾਉਂਦੇ ਹਾਂ ਰੋਟੀ। ਟਾਈਮ ਜਿਹੜਾ ਹੈਗਾ ਸ਼ਾਮ ਦੇ ਪੌਣੇ ਕੁ ਛੇ ਵੱਜ ਗਏ ਨੇ।
ਠੰਡ ਜਿਹੜੀ ਹੈਗੀ ਬਹੁਤ ਜ਼ਿਆਦਾ ਪੈ ਰਹੀ ਹੈ, ਉਹਦੇ ਕਰਕੇ ਆਪਾਂ ਟਾਈਮ ਨਾਲ ਹੀ ਜਿਹੜਾ ਹੈਗਾ ਰੋਟੀ ਟੁੱਕ ਬਣਾ ਲੈਂਦੇ ਹਾਂ। ਇਹ ਦੇਖੋ ਸਬਜ਼ੀ ਕਿੰਨੀ ਵਧੀਆ ਜਿਹੜੀ ਹੈਗੀ ਘੁਲ ਗਈ। ਹੁਣ ਇੱਥੇ ਮੈਂ chulhe ਤੇ ਅੱਗ ਮਚਾ ਲੈਂਦੇ ਹਾਂ, ਨਾਲੇ ਸਬਜ਼ੀ ਵਗੈਰਾ ਬਣ ਜਾਂਦੀ ਹੈ, ਨਾਲੇ ਸੇਕ ਲੈਂਦੇ ਹਾਂ ਜੀ, ਨਾਲੇ ਰੋਟੀ ਬਣ ਜਾਂਦੀ ਹੈ। ਗਰਮ ਗਰਮ chulhe ਕੋਲ ਬੈਠ ਕੇ ਹੀ ਸਾਰੇ ਜਾਣੇ ਖਾ ਲੈਂਦੇ ਆ। ਦੇਖੋ ਕਿੰਨੀਆਂ ਵਧੀਆ ਰੋਟੀਆਂ ਫੁੱਲ ਫੁੱਲ ਕੇ ਆ ਰਹੀਆਂ ਨੇ। chulhe ਦੀ ਰੋਟੀ ਵਰਗੀ ਰੀਸ ਜਿਹੜੀ ਨਹੀਂ ਹੈਗੀ, ਗੈਸ ਦੀ ਰੋਟੀ ਨਹੀਂ ਰਲਦੀ, chulhe ਦੀ ਰੋਟੀ ਬਹੁਤ ਵਧੀਆ ਹੁੰਦੀ ਹੈ। ਬਾਕੀ ਜਿਹੜਾ ਹੈਗਾ ਬਹੁਤ ਜਲਦੀ ਵੀ ਬਣਦੀ ਹੈ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।